ਪੰਜਾਬ ਸਰਕਾਰ ਵੱਲੋਂ ਮਿਸ਼ਨ ਸਿਹਤ ਦੇ ਉੱਤੇ ਲਗਾਤਾਰ ਜਿਹੜਾ ਕੰਮ ਕੀਤਾ ਜਾ ਰਿਹਾ ਹੈ। ਸੋ ਦੱਸ ਦਈਏ ਕਿ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੀ ਹਸਪਤਾਲਾਂ ਦੇ ਉੱਤੇ ਤਿੱਖੀ ਨਿਗਾਹ ਜਿਹੜੀ ਬਣੀ ਹੋਈ ਹੈ। ਸੋ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੀ ਡਿਪਟੀ ਡਾਇਰੈਕਟਰ ਡਾਕਟਰ ਸੰਗੀਤਾ ਜੈਨ ਨੇ ਖੰਨਾ ਦੇ ਸਿਵਲ ਹਸਪਤਾਲ ਦਾ ਦੌਰਾ ਕੀਤਾ ਅਤੇ ਹਸਪਤਾਲ ਦੇ ਕੰਮਕਾਜ ਦਾ ਜਾਇਜ਼ਾ ਵੀ ਲਿਆ ਗਿਆ। ਸੋ ਜਨਰਲ ਵਾਰਡਾਂ ਦੇ ਵਿੱਚ ਜਾ ਕੇ ਉਹਨਾਂ ਨੇ ਮਰੀਜ਼ਾਂ ਦੇ ਨਾਲ ਗੱਲਬਾਤ ਕੀਤੀ ਹੈ। ਸੋ ਉਧਰ ਓਪੀਡੀ ਦੇ ਵਾਰਡ ਦੇ ਵਿੱਚ ਡਾਕਟਰਾਂ ਵੱਲੋਂ ਮਰੀਜ਼ਾਂ ਦੇ ਚੈੱਕਅਪ ਸੰਬੰਧੀ ਫੀਡਬੈਕ ਵੀ ਲਈ ਗਈ ਹੈ। ਸੋ ਨਾਲ ਹੀ ਲੋਕਾਂ ਤੋਂ ਪੁੱਛਿਆ ਗਿਆ ਕਿ ਹਸਪਤਾਲ ਦੇ ਵਿੱਚ ਇਲਾਜ ਹੈ ਜਿਹੜਾ ਸਹੀ ਢੰਗ ਦੇ ਨਾਲ ਹੋ ਰਿਹਾ ਜਾਂ ਨਹੀਂ ਅਤੇ ਕਿਸੇ ਕਿਸਮ ਦੀ ਕੋਈ ਸਮੱਸਿਆ ਜੇਕਰ ਮਰੀਜ਼ ਨੂੰ ਆਉਂਦੀ ਹੈ ਤਾਂ ਉਸ ਬਾਰੇ ਵੀ ਗੱਲਬਾਤ ਹੈ ਜਿਹੜੀ ਕੀਤੀ ਗਈ ਹੈ। ਸੋ ਇਸ ਉਪਰੰਤ ਸਿਵਲ ਹਸਪਤਾਲ ਦੇ ਵਿੱਚ ਵਾਹਨਾਂ ਦੀ ਪਾਰਕਿੰਗ, ਟਰੋਮਾ ਸੈਂਟਰ, ਵਾਰਡ ਆਦਿ ਦਾ ਵੀ ਉਹਨਾਂ ਨੇ ਨਿਰੀਖਣ ਕੀਤਾ। ਸੋ ਡਿਲੀਵਰੀ ਕੇਸਾਂ ਦੇ ਵਿੱਚ ਵਾਧੇ ਸੰਬੰਧੀ ਕੁਝ ਹਦਾਇਤਾਂ ਵੀ ਹਸਪਤਾਲ ਦੇ ਪ੍ਰਸ਼ਾਸਨ ਨੂੰ ਡਿਪਟੀ ਡਾਇਰੈਕਟਰ ਵੱਲੋਂ ਦਿੱਤੀਆਂ ਗਈਆਂ ਨੇ।
ਮੈਂ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਤੋਂ ਆਈ ਹਾਂ, ਡਿਪਟੀ ਡਾਇਰੈਕਟਰ। ਇਹ ਇੱਕ ਸਪੋਰਟਿਵ ਸੁਪਰਵਿਜ਼ਨ ਹੈ। ਇਹ ਜਿਹੜਾ ਐਸਡੀਐਚ ਖੰਨਾ ਹੈ, ਇਹ ਸਾਡੇ ਪੰਜਾਬ ਹੈਲਥ ਸਿਸਟਮ ਦੇ ਅੰਡਰ ਆਉਂਦਾ। ਅਸੀਂ ਉਹ ਦੇਖਣ ਆਏ ਹਾਂ ਕਿ ਵੀ ਇੱਥੇ ਮਰੀਜ਼ਾਂ ਨੂੰ ਕਿਸ ਤਰ੍ਹਾਂ ਦੀਆਂ ਸਰਵਿਸਿਜ਼ ਮਿਲ ਰਹੀਆਂ, ਸਾਫ ਸਫਾਈ ਕੈਸੀ ਹੈਗੀ ਹੈ, ਦਵਾਈਆਂ ਹੈਗੀਆਂ ਹੈ। ਔਰ ਇਸ ਦੇ ਰਿਗਾਰਡਿੰਗ ਮੈਂ ਤੁਹਾਨੂੰ ਪਹਿਲਾਂ ਤਾਂ ਜੋ ਦੇਖਿਆ ਕਿ it is a very good working hospital. ਲੋਕਾਂ ਨੂੰ ਅੱਛਾ ਫੇਥ ਹੈ ਇਸ ਹਸਪਤਾਲ ਤੇ ਔਰ ਓਪੀਡੀ ਸਾਡੀ ਬਹੁਤ ਅੱਛੀ ਹੈ, ਡਿਲੀਵਰੀਜ਼ ਸਾਡੀਆਂ ਬਹੁਤ ਅੱਛੀਆਂ ਹੈਗੀਆਂ। ਔਰ ਪਰ ਮੈਂ ਗਾਇਨੇਕੋਲੋਜਿਸਟ ਨੂੰ ਕਿਹਾ, ਸਾਡੇ ਕੋਲ ਬੜੀਆਂ ਅੱਛੀਆਂ ਗਾਇਨੇਕੋਲੋਜਿਸਟ ਹੈ, ਇਹ ਇਹਨਾਂ ਨੇ ਦੱਸਿਆ ਵੀ ਇੱਕ ਸੌ ਚਾਲੀ ਦੇ ਕਰੀਬ ਡਿਲੀਵਰੀਆਂ ਹੋ ਰਹੀਆਂ, ਤੋ ਮੈਨੂੰ ਇਹ ਵੀ ਦੋ ਸੌ ਤੱਕ ਕਰੋ ਔਰ ਤੁਸੀਂ ਹੋਰ ਪੇਸ਼ੈਂਟ, ਕਿਉਂਕਿ ਇਹ ਕਹਿੰਦੇ ਓਪੀਡੀ ਤਾਂ ਕਾਫੀ ਹੈ। ਮੈਂ ਕਿਹਾ ਵੀ ਇਹਨਾਂ ਨੂੰ ਇੱਥੇ ਹੀ ਡਿਲੀਵਰੀਜ਼ ਹੋਣ, ਇਹ ਮੈਂ ਇਹਨਾਂ ਨੂੰ ਹਿਦਾਇਤ ਦਿੱਤੀ ਹੈ। ਔਰ ਬਾਕੀ ਟਰੋਮਾ ਸੈਂਟਰ ਦੇਖਿਆ ਹੈਗਾ, ਉਹ ਵੀ ਬੜਾ ਅੱਛਾ ਚੱਲ ਰਿਹਾ ਹੈਗਾ। ਕੁਛ ਇਹੀ ਪੁਆਇੰਟ ਆਊਟ ਦੇਖ ਰਹੀ ਸੀਗੀ ਵੀ ਕੀ ਕੀ ਇਹਨਾਂ ਕੋਲ ਸਰਵਿਸਿਜ਼ ਹੈਗੀਆਂ, ਦੇਖ ਰਹੀ ਹਾਂ। ਹੋਰ
ਇੰਪਰੂਵਮੈਂਟ ਵਾਸਤੇ ਹੋਰ ਕੋਈ ਡਾਇਰੈਕਸ਼ਨ ਦਿੱਤੀ ਹੋਵੇ ਜਾਂ ਫਿਰ ਕੋਈ ਚਰਚਾ ਹੋਈ ਹੋਵੇ?
ਇਹੀ ਦੇਖਿਆ ਸੀ, ਜਿਹੜੀਆਂ ਸਰਵਿਸਿਜ਼ ਹੋ ਰਹੀਆਂ ਉਹ ਅੱਛੀਆਂ ਹੋ ਰਹੀਆਂ। ਇਹਨਾਂ ਨੂੰ ਇਹ ਵੀ ਕਿਹਾ ਵੀ ਆਯੁਸ਼ਮਾਨ ਦੇ ਅੰਡਰ ਆਪਣੀ ਇੰਪਰੂਵਮੈਂਟ ਕਰੋ, ਹੋਰ ਮਰੀਜ਼ਾਂ ਨੂੰ ਆਯੁਸ਼ਮਾਨ ਦੇ ਅੰਡਰ ਸਰਵਿਸਿਜ਼ ਦੇਣ ਦੀ ਕੋਸ਼ਿਸ਼ ਕਰੋ। ਜਿਵੇਂ ਕਿ ਤੁਹਾਨੂੰ ਪਤਾ ਹੈ, ਸਰਕਾਰ ਦੀ ਸਕੀਮ ਹੈ ਪੰਜ ਲੱਖ ਰੁਪਏ ਦਾ ਇਲਾਜ ਟੋਟਲੀ।